ਕਰਮ ਵਾਲੀ ਦਾ ਹਵਾਨਾ ਹਵੂਨਾ ਚੈੱਕ ਕਰੋ, ਜਮਾ ਐਨ ਰੱਬ ਨੇ ਰੀਝ ਨਾਲ ਲੇਵਾ ਲਾਇਆ ਇਹਦੇ, ਜਿਹੜਾ ਆਪਾਂ ਕਹਿ ਦਈਏ ਨਾ ਪੂਰਾ ਸੋਹਣਾ ਤੇ ਜਿਹੜਾ ਜਿਹੜਾ ਚਾਹੀਦਾ ਹੁੰਦਾ ਆਪਾਂ ਨੂੰ। ਆਹ ਦੇਖ, ਵਾਹ ਜੀ ਵਾਹ। ਲੈ ਰੱਬਾ ਇਹੋ ਜਿਹੀਆਂ ਝੋਟੀਆਂ ਪੈਦਾ ਕਰਿਆ ਕਰ ਹਰੇਕ ਘਰੇ, ਤੇ ਫੇਰ ਵੀਡੀਓ ਬਣਾਉਣ ਦਾ ਸਵਾਦ ਆਉਂਦਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬੇਅੰਤ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਜੀ ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਦੋਸਤੋ ਬਠਿੰਡਾ। ਬਠਿੰਡੇ ਤੋਂ ਜਿਹੜਾ ਬਾਈ ਜੀ ਪਿੰਡ ਆ ਇਹ ਦਸ ਤੋਂ ਬਾਰਾਂ ਕਿਲੋਮੀਟਰ ਤੇ ਬਿਲਕੁਲ ਮੇਨ ਰੋਡ, ਵੱਡੇ ਰੋਡ ਦੇ ਉੱਤੇ ਦੋਸਤੋ, ਇਹ ਮੌੜ ਮਾਨਸਾ ਤਲਵੰਡੀ ਵਾਲੇ ਰੋਡ ਦੇ ਉੱਤੇ ਪਿੰਡ ਆ। ਜਮਾ ਇੱਕ ਘਰੇਲੂ ਘਰ ਆ, ਕੋਈ ਬਾਈ ਜੀ ਵਪਾਰ ਦਾ ਕੰਮ ਨਹੀਂ ਆ। ਤੁਸੀਂ ਘਰ ਦੇ ਪਸ਼ੂ ਦੇਖ ਲਓ। ਤੇ ਬਾਈ ਵਰਗਿਆਂ ਨੇ ਇੱਕ ਆਹ ਝੋਟੀ ਸੇਲ ਕਰਨੀ ਆ। ਕਿੰਨਵਾਂ ਸੂਆ ਸੂਈ ਆ ਵੀਰੇ ਇਹ, ਕਿੰਨਾ ਕੁ ਪਿਛਲੇ ਸੂਏ ਦਾ ਦੁੱਧ ਸੀ ਤੇ ਕੀ ਇਹਦਾ ਭਾਰ ਹੋਊਗਾ, ਉਹ ਸਾਰੀ ਗੱਲਬਾਤ ਆਪਾਂ ਬਾਈ ਬੇਅੰਤ ਨਾਲ ਕਰਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਸੱਤ ਤਰੀਕ ਦੂਸਰਾ ਮਹੀਨਾ ਤੇ ਦੋ ਹਜ਼ਾਰ ਛੱਬੀ। ਆਜੋ ਆਪਾਂ ਬਾਈ ਨਾਲ ਗੱਲ ਕਰਦੇ ਆਂ। ਇੱਕ ਬਾਈ ਸ਼ੁਰੂ ਚ ਹੀ ਦੱਸਦਾ, ਬਹੁਤ ਸੋਹਣੀ ਇਹਨੇ ਨੀਲੀ ਰਾਵੀ ਦੀ ਵੀਰੇ ਕੱਟੀ ਦਿੱਤੀ ਆ, ਸੱਤ ਤਰੀਕ ਅੱਜ ਹੀ ਸੂਈ ਆ। ਹੋਰ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਬਾਈ ਕੋਟ ਸ਼ਮੀਰ, ਨਾਲ ਨਾਲ ਪਿੰਡਾਂ ਦੀ ਤਾਂ ਲੋੜ ਹੀ ਨਹੀਂ, ਵੱਡਾ ਬਹੁਤਾ ਸਾਰਾ ਪੰਜਾਬ ਹੀ ਜਾਣਦਾ ਹਨਾ।
ਹਾਂ ਬਾਈ, ਸਾਰੇ ਜਾਣਦੇ ਆ ਬਾਈ।
ਤੇ ਘਰ ਆਪਣਾ ਕਿੱਥੇ ਜੇ ਆ ਪਿੰਡ 'ਚ?
ਘਰ ਆਪਣਾ ਵੱਡੇ ਖੂਹ ਕੋਲੇ ਆ ਬਾਈ,
ਪਿੰਡ 'ਚ ਜਿਹੜਾ ਵੱਡਾ ਖੂਹ ਆ ਤੁਹਾਡਾ ਹਨਾ, ਸਾਰਾ ਪਿੰਡ ਉਹਨੂੰ ਵੀ ਇੱਕ ਦਸ ਲੈਂਡਮਾਰਕ ਜਾ ਵੀ ਬਾਈ ਉੱਥੇ ਘਰ ਆ।
ਵੱਡੇ ਖੂਹ ਦੇ ਕੋਲੇ ਘਰ ਆਪਣਾ, ਜਾਣਦਾ ਕੱਲ ਸਾਰਾ ਹੀ ਜਾਣਦਾ। ਹੂੰ ਹਾਂ, ਇਹ ਤੀਜੇ ਸੂਏ ਸੂਈ ਆ ਬਾਈ ਹੁਣ।
ਬੇਅੰਤ ਬਾਈ ਇਹ ਕਿੰਨਵਾਂ ਸੂਆ ਸੂਈ ਆ? ਤੀਜਾ ਸੂਆ ਸੂਈ ਆ।
ਹਾਂ,
ਅੱਜ ਇਹ ਬੱਚਾ ਇਹਨੇ ਕੱਟੀ ਦੇਤੀ।
ਕੱਟੀ ਦਿੱਤੀ ਹੈ ਨੀਲੀ ਰਾਵੀ।
ਨੀਲੀ ਰਾਵੀ ਦੀ ਬਾਹਲੀ ਜ਼ਿਆਦੇ ਸੁਨੱਖੀ ਦੋਸਤੋ ਕੱਟੀ ਆ। ਕਿਹੜੇ ਟੀਕੇ ਦੀ ਹੈ ਬਾਈ ਉਹ ਪਤਾ?
ਇਹ ਟੀਕੇ ਬਾਰੇ ਨਹੀਂ ਪਤਾ ਬਾਈ ਯਾਰ।
ਟੀਕਾ ਨਹੀਂ ਯਾਦ ਰੱਖਿਆ ਹੈ।
ਹਾਂ, ਯਾਦ ਨਹੀਂ ਗਾ, ਲਿਖਿਆ ਨਹੀਂ ਕੋਈ ਐਵੇਂ ਕਹਿ ਦਈਏ।
ਠੀਕ ਆ ਠੀਕ ਆ, ਕੋਈ ਗੱਲ ਨਹੀਂ ਵੀਰੇ, ਐਵੇਂ ਝੂਠ ਮਾਰੇ ਦਾ ਵੀ ਫਿਰ ਫਾਇਦਾ ਨਹੀਂ ਆਪਾਂ ਨੂੰ।
ਹਾਂਜੀ
ਤੀਜਾ ਦੋਸਤੋ ਇਹ ਸੂਆ ਸੂਈ ਆ। ਬੇਅੰਤ ਬਾਈ ਤੁਸੀਂ ਤਾਂ ਦੋ ਸੂਏ ਘਰੇ ਚੋਲੀ ਹਨਾ, ਬਾਈ ਬਣੇ ਉਨੀ ਇੱਕ ਗੱਲ ਕਰੀ, ਆਪਾਂ ਕਈ ਵਾਰੀ ਇੱਥੇ ਪੰਜ ਸੱਤ ਦਿਨਾਂ ਨੂੰ ਜੇ ਚਵਾਉਣੀ ਪੈ ਗਈ ਜਾਂ ਅਗਲਾ ਘਰੇ ਆਪਣੀ ਤਸੱਲੀ ਤੇ ਲੈ ਜੇ।
ਹਾਂ ਬਾਈ, ਹਾਂ ਬਾਈ, ਹਾਂ ਬਾਈ,
ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਹਾਂ ਬਾਈ। ਦੁੱਧ ਬਾਈ ਪੰਦਰਾਂ ਕਿਲੋ ਦਿੱਤਾ ਹੈ, ਪੰਦਰਾਂ ਕਿਲੋ ਦਿੱਤਾ ਜੀ, ਜਮਾ ਗਾਰੰਟੀ ਰਹੂਗੀ ਪੰਦਰਾਂ ਕਿਲੋ ਦੀ।
ਪੰਦਰਾਂ, ਜਮਾ ਗਾਰੰਟੀ ਰਹੂਗੀ। ਬਾਕੀ ਦੋਸਤੋ ਇਹ ਚੀਜ਼ ਨਾ ਆਹ ਦੱਸਦੀ ਆ, ਇਹਦਾ ਆਹ ਜੋਸ਼ ਹਵਾਨਾ ਬੜਾ ਕਠੋਰ ਤੇ ਸੋਹਣਾ ਲੇਵਾ ਲੱਗਿਆ।
ਹਾਂ ਹਾਂ,
ਥਣ ਕਰਮ ਵਾਲੀ ਨੂੰ ਕੋਈ ਇੱਕ ਪੈਸੇ ਦੀ ਕਮੀ ਨਹੀਂ। ਖੋਲ ਕੇ ਤੁਹਾਨੂੰ ਤੋੜ ਕੇ ਵੀ ਦਿਖਾਉ। ਮੈਂ ਤਾਂ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਉਨਤਾਲੀ ਤੇਤੀ ਤਿੰਨ ਸੌ ਸਤਾਰਾਂ ਜੀ।
ਹਾਂਜੀ, ਚੁਰਾਨਵੇਂ ਛੇ ਸੌ ਉਨਤਾਲੀ ਤੇਤੀ ਤਿੰਨ ਸੌ ਸਤਾਰਾਂ।
ਹਾਂ ਬਾਈ,
ਵੱਡੇ ਆਪਣੇ ਇਹਦੇ ਖੂਹ ਕੋਲੇ ਘਰ ਆ। ਖੋਲ ਲਾ ਬਈ ਇਹਨੂੰ, ਆਪਾਂ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ।
ਵੱਡੇ ਖੂਹ ਕੋਲੇ
ਜਿਹੜੇ ਵੀ ਮੇਰੇ ਭਰਾ ਨੂੰ ਦੋਸਤੋ ਫਿੱਟ ਲੱਗਦੀ ਆ, ਪਸੰਦ ਆਉਂਦੀ ਆ, ਦੁੱਧ ਵਾਸਤੇ ਖਰੀਦਣੀ ਆ, ਕੋਲੇ ਆ ਜਾਓ ਬਾਈ ਦੇ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਕੋਟ ਸ਼ਮੀਰ ਪਿੰਡ ਆ, ਬਠਿੰਡੇ ਤੋਂ ਸਾਰਾ ਇਹ ਦਸ ਤੋਂ ਬਾਰਾਂ ਕਿਲੋਮੀਟਰ ਦੇ ਵਿੱਚ ਆ। ਲੈ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਲੈ ਕਰਮ ਵਾਲੀ ਦਾ ਹਵਾਨਾ ਹਵੂਨਾ ਚੈੱਕ ਕਰੋ, ਜਮਾ ਐਨ ਰੱਬ ਨੇ ਰੀਝ ਨਾਲ ਲੇਵਾ ਲਾਇਆ ਇਹਦੇ, ਜਿਹੜਾ ਆਪਾਂ ਕਹਿ ਦਈਏ ਨਾ ਪੂਰਾ ਸੋਹਣਾ ਤੇ ਜਿਹੜਾ ਜਿਹੜਾ ਚਾਹੀਦਾ ਹੁੰਦਾ ਆਪਾਂ ਨੂੰ। ਆਹ ਦੇਖ, ਵਾਹ ਜੀ ਵਾਹ। ਲੈ ਰੱਬਾ, ਇਹੋ ਜਿਹੀਆਂ ਝੋਟੀਆਂ ਪੈਦਾ ਕਰਿਆ ਕਰ ਹਰੇਕ ਘਰੇ, ਤੇ ਫੇਰ ਵੀਡੀਓ ਬਣਾਉਣ ਦਾ ਸਵਾਦ ਆਉਂਦਾ। ਹੂੰ, ਘੁਮਾ ਬਈ ਘੁਮਾ ਇਹਨੂੰ, ਹੋਰ ਗੇੜਾ ਦਵਾਲਾ ਥੋੜਾ ਬੱਚੇ ਦਾ ਤਾਂ ਕਰੂ। ਹੂੰ, ਆਹ ਦੋਸਤੋ ਬੱਚਾ ਦੇਖ ਲਓ। ਕੋਈ ਨਾ ਕੋਈ ਨਾ ਬਾਈ, ਹਾਂ ਮੋੜ ਲੈ ਹੈਪੀ।
ਫੇਰ ਤਾਜੀ ਸੂਈ ਕਰਕੇ ਕਰਦੀ ਹੈ ਨਾ।
ਹਾਂ ਹਾਂ, ਉਹ ਤਾਂ ਫਿਰ ਬੱਚੇ ਦਾ ਤਾਂ ਕਰਨਾ ਹੀ ਹੈ ਨੇ। ਆਹ ਦੇਖੋ ਦੋਸਤੋ, ਜੇਰ ਹਜੇ ਵੀਰੇ ਪੈਣ ਵਾਲੀ ਆ ਹਨਾ?
ਕੋਣ? ਹਾਂ, ਪੈਣ ਵਾਲੀ ਹੈ ਬਾਈ, ਜੇ ਹਜੇ ਦੋ ਕੁ ਘੰਟੇ ਹੋਏ ਸੂਈ ਨੂੰ।
ਹਾਂ, ਦੋ ਘੰਟੇ ਹੋਏ ਆ ਸੂਈ ਨੂੰ।
ਹੂੰ,
ਜੇਰ ਦੋਸਤੋ ਬਸ ਮਟਾਂਡੀ ਤਾਂ ਅੱਧੀ ਤਾਂ ਸਿੱਟ ਗਈ ਆਹ, ਤੇ ਥੋੜੀ ਜਿਹੀ ਬਸ ਬਾਕੀ ਆ, ਉਹ ਪੈ ਜੂਗੀ। ਉਹਦੀ ਮੇਰਾ ਬਾਈ ਬਣੇ ਵੀਡੀਓ ਬਣਾ ਕੇ ਰੱਖ ਲਈ ਚੰਗਾ, ਜਦੋਂ ਜੇਰ ਪੈ ਗਈ ਆਪਦੀ ਬੱਠਲ 'ਚ ਰੱਖ ਲਈ ਤੇ ਅਗਲੇ ਨੂੰ ਆਪਾਂ ਦਿਖਾ ਦਾਂਗੇ।
ਠੀਕ ਹੈ ਬਾਈ, ਕੋਈ ਗੱਲ ਨਹੀਂ। ਨਾ ਨਾ, ਕੋਈ ਗੱਲ ਨਹੀਂ ਬਾਈ।
ਲੈ ਤੁਰਦੀ ਚੈੱਕ ਕਰੋ ਇਹ ਦੋਸਤੋ। ਤੇ ਬਾਈ ਚਵਾਈ ਦੀ ਕਿਵੇਂ ਆ? ਘਰੇ ਬੁੜੀਆਂ ਚੋ, ਆਪਣੇ ਘਰੇ ਮਾਤਾ ਵਰਗੀਆਂ ਬੁੜੀਆਂ ਚੋਂਦੀਆਂ?
ਪੋਲੀ ਆ ਬਾਈ, ਜਮਾ ਬੇਫਿਕਰ ਹੋ ਕੇ ਪੋਲੀ ਆ। ਬੁੜੀਆਂ ਚੋਂਦਾ ਬਾਈ, ਪੀੜੀ ਢਾ ਕੇ ਪੰਦਰਾਂ ਦਿਨ ਬਾਈ ਕਟਰੂ ਨੂੰ ਚੰਗਾਊਗੀ।
ਹਾਂ, ਅੱਛਾ ਠੀਕ,
ਪੰਦਰਾਂ ਸੋਲਾਂ ਦਿਨ, ਪੰਦਰਾਂ ਸੋਲਾਂ ਦਿਨ ਬਾਅਦ ਕੋਈ ਚਾਟ ਨਹੀਂ, ਕੋਈ ਝੂਠ ਨਹੀਂ, ਗਾਂ ਨੂੰ ਥੱਲੇ ਪੀੜੀ ਡਾਲਾ ਤੇ ਚੋਲਾ ਬਸ।
ਅੱਛਾ ਯਾਰ,
ਹਾਂ, ਪੰਦਰਾਂ ਸੋਲਾਂ ਦਿਨਾਂ ਬਾਅਦ ਐ ਨਹੀਂ ਵੀ ਕਟਰੂ ਖਿੱਚੀ ਫਿਰੇਗਾ, ਇਹ ਆਪਣੀ ਜ਼ਿੰਮੇਵਾਰੀ ਹੈ ਜਮਾ।
ਅੱਛਾ ਜੀ। ਲੈ ਦੋਸਤੋ, ਬਾਈ ਕਹਿੰਦਾ ਪੰਦਰਾਂ ਸਾਢੇ ਪੰਦਰਾਂ ਦਿਨ ਇਹ ਬੱਚੇ ਨੂੰ ਚੰਗਾਉਂਦੀ ਆ, ਉਦੋਂ ਬਾਅਦ ਚ ਜਿਵੇਂ ਮਰਜ਼ੀ ਪੀੜੀ ਫੱਟੀ ਡਾ ਕੇ ਬਹਿ ਜਾ, ਥਾਪੀ ਦੇ, ਨਾ ਕੋਈ ਚਾਟ ਮਸਾਲੇ ਦੀ ਲੋੜ ਆ।
ਪੰਦਰਾਂ ਸੌ ਤੋਂ ਬਾਅਦ ਨਹੀਂ, ਨਾ ਕੋਈ ਕਟਰੂ ਛੱਡਣ ਦੇਵੇ ਨਾ ਕੋਈ ਬਾਈ,
ਅੱਛਾ ਯਾਰ ਬਾਈ, ਤੇ ਲੈ ਬਾਈ ਕਟਰੂ ਨੂੰ ਤਾਂ ਫਿਰ ਦੁੱਧ ਤੁਸੀਂ ਆਪੇ ਛੱਡੋਗੇ।
ਫਿਰ ਬੋਤਲ ਨਾਲ ਪਿਆ ਦਿੰਦੇ ਬਾਈ।
ਨਾ ਨਾ, ਕਟਰੂ ਨੂੰ ਤਾਂ ਅਗਲਾ ਸ਼ੌਂਕ ਨਾਲ ਹੀ ਛੱਡੂ ਜਦੋਂ ਐਨ। ਆਹ ਦੇਖੋ ਕਿੰਨੀ ਸੋਹਣੀ ਕੱਟੀ ਆ ਇਹਦੇ ਪਿੱਛੇ, ਨੀਲੀ ਰਾਵੀ ਦੀ, ਅੱਖਾਂ ਉੱਖਾਂ ਤੋਂ ਲੈ ਕੇ ਬਾਹਲੀ ਜ਼ਿਆਦਾ ਚੰਗੀ ਕੱਟੀ ਆ ਦੋਸਤੋ। ਕੋਈ ਐ ਨਹੀਂ ਹੈਗਾ, ਕਈ ਵਾਰੀ ਐਚ ਐਫ ਬੱਚੀਆਂ ਵਾਂਗੂ ਆ ਜਾਂਦੇ ਡੱਬ ਖੜੱਬੇ ਜੇ ਬੱਚੇ, ਤੇ ਬਹੁਤ ਸੋਹਣੀ ਕੱਟੀ ਦਿੱਤੀ।
ਹੂੰ
ਫਿਰ ਭਾਅ ਕੀ ਕਰਾਂਗੇ ਬਾਈ ਆਪਾਂ ਇਹਦਾ ਹੁਣ?
ਆ ਬਾਈ ਇੱਕ ਸੱਤਰ ਕਰ, ਇੱਕ ਲੱਖ ਸੱਤਰ ਹਜ਼ਾਰ ਬਾਈ।
ਇੱਕ ਲੱਖ ਤੇ ਸੱਤਰ ਹਜ਼ਾਰ, ਤੇ ਕੋਈ ਮਾਰਜਨ ਜਾਂ ਰੱਖੋਗੇ ਮਾੜਾ ਮੋਟਾ?
ਹਾਂ ਬਾਈ, ਕੋਈ ਮਾੜਾ ਮੋਟਾ ਮਾਨ ਤਾਨ ਕਰ ਦਾਂਗੇ ਉਹਦੇ ਚ ਤਾਂ।
ਮੌਕੇ ਤੇ ਪਾਊ ਹਨਾ ਪਤਾ।
ਹਾਂ ਬਾਈ, ਮੌਕੇ ਤੇ ਗੱਲ।
ਠੀਕ ਆ ਬਾਈ, ਕੋਟ ਸ਼ਮੀਰ ਪਿੰਡ ਆ, ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ।
ਹਾਂ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਆ। ਜਿਹੜੇ ਵੀ ਸੱਜਣ ਮਿੱਤਰ ਨੂੰ ਪਸੰਦ ਆਊ, ਕੋਲੇ ਆ ਜੋ ਤਸੱਲੀ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਵੀ ਮੇਰੇ ਭਰਾ ਨੇ ਇਸ ਤਰ੍ਹਾਂ ਆਪਦੇ ਬਾਈ ਬਕਾਊ ਪਸ਼ੂ ਦੀ ਵੀਡੀਓ ਕਰਾਉਣੀ ਆ, ਮੇਰਾ ਨੰਬਰ ਲਿਖ ਲਓ ਪਚੱਤਰ ਦੋ ਸੌ ਨੱਬੇ ਤੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ। ਲੈ ਦੋਸਤੋ।